ਗੁਰਦੀਪ ਸਿੰਘ ਔਲਖ ਦੀ ਯਾਦ ਦੇ ਵਿੱਚ ਇੱਕ ਗੀਤ ਪੇਸ਼ ਕਰ ਰਿਹਾ। ਯਾਰ ਤੇਰੇ ਮਹਿਫਿਲਾਂ, ਯਾਰ ਤੇਰੇ ਮਹਿਫਿਲਾਂ ਜਦ ਵੀ ਸਜਾਇਆ ਕਰਨਗੇ, ਪੀੜ ਤੇਰੇ ਜਾਣ ਦੀ ਦਿਲ ਤੇ ਹੰਢਾਇਆ ਕਰਨਗੇ।
ਵਾਹ ਜੀ ਵਾਹ, ਵਾਹ ਜੀ ਵਾਹ।
ਯਾਰ ਤੇਰੇ ਮਹਿਫਿਲਾਂ। ਤੂੰ ਵਿਦਾ ਕਹਿ ਕੇ ਜੇ ਜਾਂਦਾ, ਰੋਕ ਲੈਂਦੇ ਹਾਣੀਆਂ। ਤੂੰ ਵਿਦਾ ਕਹਿ ਕੇ ਜੇ ਜਾਂਦਾ, ਰੋਕ ਲੈਂਦੇ ਹਾਣੀਆਂ। ਦੋਸਤਾਂ ਨੂੰ ਬਿਨ ਤੇਰੇ ਮਹਿਫਿਲਾਂ ਨਾ ਭਾਣੀਆਂ। ਯਾਦ ਤੇਰੀ ਨੂੰ ਸਦਾ, ਯਾਦ ਤੇਰੀ ਨੂੰ ਸਦਾ ਹਿੱਕ ਨਾਲ ਲਾਇਆ ਕਰਨਗੇ, ਪੀੜ ਤੇਰੇ ਜਾਣ ਦੀ ਦਿਲ ਤੇ ਹੰਢਾਇਆ ਕਰਨਗੇ।
ਵਾਹ ਜੀ ਵਾਹ, ਕਿਆ ਬਾਤ।
ਯਾਰ ਤੇਰੇ ਮਹਿਫਿਲਾਂ। ਤੂੰ ਗਜ਼ਲ ਦਾ ਸ਼ਹਿਨਸ਼ਾਹ ਤੇ ਗਜ਼ਲ ਤੇਰੀ ਸ਼ਾਨ ਸੀ। ਤੂੰ ਗਜ਼ਲ ਦਾ ਸ਼ਹਿਨਸ਼ਾਹ ਤੇ ਗਜ਼ਲ ਤੇਰੀ ਸ਼ਾਨ ਸੀ। ਗਜ਼ਲ ਸੀ ਜਿੰਦ ਜਾਨ ਤੇਰੀ, ਗਜ਼ਲ ਹੀ ਈਮਾਨ ਸੀ।
ਵਾਹ ਵਾਹ।
ਸ਼ੇਰ ਤੇਰੇ ਹਿੰਦੀ ਦੇ, ਜ਼ਰਾ ਸੁਣਨਾ ਗੌਰ ਨਾਲ ਰਾਣਾ ਜੀ।
ਜੀ, ਜੀ।
ਸ਼ੇਰ ਤੇਰੇ ਹਿੰਦੀ ਦੇ, ਸ਼ੇਰ ਤੇਰੇ ਪੰਜਾਬੀ ਦੇ, ਸਭ ਸ਼ੇਰ ਤੇਰੇ ਉਰਦੂ ਦੇ।
ਕਿਆ ਬਾਤ ਹੈ।
ਸ਼ੇਰ ਮਿਸਰੇ ਗਜ਼ਲ ਦੇ,
ਕਿਆ ਬਾਤ ਹੈ, ਕਿਆ ਬਾਤ।
ਸ਼ੇਰ ਮਿਸਰੇ ਗਜ਼ਲ ਦੇ ਅੱਥਰੂ ਵਹਾਇਆ ਕਰਨਗੇ, ਯਾਰ ਤੇਰੇ ਮਹਿਫਿਲਾਂ ਜਦ ਵੀ ਸਜਾਇਆ ਕਰਨਗੇ।
ਵਾਹ ਵਾਹ, ਸੋਹਣਾ।
ਤੂੰ ਗਜ਼ਲ ਦਾ ਪਾਰਖੂ, ਤੂੰ ਗਜ਼ਲ ਦਾ ਪਾਰਖੂ, ਉਸਤਾਦ ਸੈਂ ਸਭ ਜਾਣਦੇ। ਯਾਰ ਬੇਲੀ ਨਿਤ ਰਹੇ ਮਿੱਤਰਾ ਤੇਰਾ ਸੰਗ ਭਾਲਦੇ। ਹਿਜਰ ਤੇਰੇ ਵਿੱਚ ਵਸਲ ਦੇ, ਹਿਜਰ ਤੇਰੇ ਵਿੱਚ ਵਸਲ ਦੇ ਪਲ ਸਤਾਇਆ ਕਰਨਗੇ, ਪੀੜ ਤੇਰੇ ਜਾਣ ਦੀ ਦਿਲ ਤੇ ਹੰਢਾਇਆ ਕਰਨਗੇ। ਯਾਰ ਤੇਰੇ ਮਹਿਫਿਲਾਂ। ਯਾਦ ਤੇਰੀ ਨੂੰ ਸਮਰਪਿਤ ਗੀਤ ਯਾਰਾ ਕਹਿ ਰਿਹਾਂ।
ਯਾਦ ਤੇਰੀ ਨੂੰ ਸਮਰਪਿਤ ਗੀਤ ਯਾਰਾ ਕਹਿ ਰਿਹਾ, ਜਾਣਦਾ ਏਂ ਤੂੰ ਤੇਰੇ ਗਮ ਚ ਡੂੰਘਾ ਵਹਿ ਰਿਹਾ। ਬੋਲ ਤੇਰੇ ਕੰਵਰ ਕੀ, ਬੋਲ ਤੇਰੇ ਕੰਵਰ ਕੀ, ਸਭ ਨੂੰ ਰਵਾਇਆ ਕਰਨਗੇ। ਪੀੜ ਤੇਰੇ ਜਾਣ ਦੀ ਦਿਲ ਤੇ ਹੰਢਾਇਆ ਕਰਨਗੇ। ਇਹ ਗੀਤ ਕੰਵਰ ਇਕਬਾਲ ਸਿੰਘ ਦਾ ਲਿਖਿਆ ਹੋਇਆ, ਜੋ ਆਪ ਦੇ ਸਾਹਮਣੇ ਮੈਂ ਪੇਸ਼ ਕੀਤਾ ਹੈ। ਬੋਲ ਤੇਰੇ ਕੰਵਰ ਕੀ, ਬੋਲ ਤੇਰੇ ਕੰਵਰ ਕੀ, ਸਭ ਨੂੰ ਰਵਾਇਆ ਕਰਨਗੇ। ਪੀੜ ਤੇਰੇ ਜਾਣ ਦੀ ਦਿਲ ਤੇ ਹੰਢਾਇਆ ਕਰਨਗੇ। ਯਾਰ ਤੇਰੇ ਮਹਿਫਿਲਾਂ ਜਦ ਵੀ ਸਜਾਇਆ ਕਰਨਗੇ, ਜਦ ਵੀ ਸਜਾਇਆ ਕਰਨਗੇ।